Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਅੱਜ ਦੋਸਤੋ ਆਪਾਂ ਇੱਕ ਬਹੁਤ ਹੀ ਦਿਲਚਸਪ ਜਾਣਕਾਰੀ ਤੁਹਾਡੇ ਲਈ ਲੈ ਕੇ ਆਏ ਹਾਂ। ਗੱਲ ਕਰਾਂਗੇ ਹਿਟਲਰ, ਰੌਥਚਾਈਲਡ ਘਰਾਣਾ, ਇਲੂਮੀਨਾਟੀ ਇਹਦੇ ਬਾਰੇ। ਸੋ ਵੀਡੀਓ ਬੜੀ ਹੀ ਅੱਜ ਦੀ ਦਿਲਚਸਪ ਹੋਣ ਜਾ ਰਹੀ ਹੈ, ਇਹਨੂੰ ਸਾਰੀ ਨੂੰ ਸੁਣਨਾ ਧਿਆਨ ਨਾਲ ਤੇ ਅੱਗੇ ਵੀ ਸ਼ੇਅਰ ਕਰਨਾ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਜਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਦਿਓ। ਸੰਨ ਅਠਾਰਾਂ ਸੌ ਚੌਦਾਂ ਤੱਕ ਔਰ ਕੁਝ ਕੁਝ ਉਸ ਤੋਂ ਅੱਗੇ ਪਿੱਛੇ ਯੂਰਪੀ ਦੇਸ਼ਾਂ ਦੇ ਸਾਰੇ ਬੈਂਕ ਰੌਥਚਾਈਲਡ ਦੀ ਅਗਵਾਈ ਵਾਲੀ ਤੇਰਾਂ ਮੈਂਬਰੀ ਕਮੇਟੀ ਦੀ ਨਿੱਜੀ ਮਲਕੀਅਤ ਦੀ ਜ਼ਦ ਵਿੱਚ ਆ ਗਏ ਸਨ। ਪਹਿਲਾ ਬੈਂਕ ਆਫ ਇੰਗਲੈਂਡ ਤੋਂ ਹੋਈ ਪਹਿਲ, ਫਿਰ ਜਰਮਨ, ਫਰਾਂਸ ਇਹ ਵੀ ਇਹਨੇ ਨੱਪ ਲਏ। ਅਫਰੀਕਾ, ਏਸ਼ੀਆ ਦੇ ਮੁਲਕ ਗੁਲਾਮ ਹੋਣ ਕਰਕੇ ਕੋਈ ਸਮੱਸਿਆ ਉਦੋਂ ਵੀ ਨਹੀਂ ਸੀ ਤੇ ਅੱਜ ਤੱਕ ਵੀ ਨਹੀਂ ਹੋਣ ਦਿੱਤੀ ਗਈ। ਬਸ ਪੈਮਾਨੇ, ਅੰਦਾਜ਼ ਇਹ ਬਦਲਦੇ ਰਹੇ। ਮਤਲਬ ਕਿ ਯੂਰਪ ਉਹਨੇ ਕਾਬੂ ਕਰ ਲਿਆ ਸੀ, ਪਰ ਅਮਰੀਕਾ ਹਲੇ ਤੱਕ ਕਾਬੂ ਨਹੀਂ ਆ ਰਿਹਾ ਸੀ। ਦੂਜਾ ਚਾਰਟਰ ਅਠਾਰਾਂ ਸੌ ਛੱਤੀ ਵਿੱਚ ਖਤਮ ਹੋ ਚੁੱਕਿਆ ਸੀ। ਅਬਰਾਹਮ ਲਿੰਕਨ ਨੇ ਆਪਣੀ ਸਰਕਾਰੀ ਕਰੰਸੀ ਛਾਪ ਲਈ ਤੇ ਸਿਵਲ ਵਾਰ ਜਿੱਤ ਲਈ, ਪਰ ਰੌਥਚਾਈਲਡ ਨੂੰ ਨਿੱਜੀ ਬੈਂਕ ਚਲਾਉਣ ਦਾ ਚਾਰਟਰ ਦਿੱਤਾ ਨਾ ਗਿਆ। ਭਾਵੇਂ ਕਿ ਮੌਤ ਲਾੜੀ ਨੂੰ ਵਿਆਹੁਣ ਤੁਰ ਪਿਆ। ਮਗਰੋਂ ਹੋਰ ਦੋ ਪ੍ਰਧਾਨਾਂ ਗਾਰਫੀਲਡ ਤੇ ਮੈਕਨਲੇ ਇਹਨੇ ਚੋਣਾਂ ਜਿੱਤੀਆਂ ਹੀ ਇਸ ਨਾਅਰੇ ਤੇ ਸੀ ਕਿ ਉਹ ਚਾਰਟਰ ਨਹੀਂ ਦੇਣਗੇ, ਆਈ ਐਂਡ ਨੋ ਬੈਂਕ। ਦੋਵਾਂ ਦੇ ਕ੍ਰਮਵਾਰ ਅਠਾਰਾਂ ਸੌ ਇਕਿਆਸੀ ਤੇ ਉੱਨੀ ਸੌ ਇੱਕ ਦੇ ਵਿੱਚ ਕਤਲ ਹੋ ਗਏ। ਅਮਰੀਕੀ ਬੈਂਕ ਤੇ ਕਬਜ਼ੇ ਬਿਨਾਂ ਰੋਡ ਮੈਪ ਆਸਾਨੀ ਨਾਲ ਅਮਲ ਵਿੱਚ ਨਹੀਂ ਆ ਸਕਦਾ ਸੀ। ਦੁਨੀਆ ਦਾ ਸਭ ਤੋਂ ਵੱਧ ਮਨਹੂਸ ਸਾਲ ਉੱਨੀ ਸੌ ਤੇਰਾਂ ਚੜ੍ਹਿਆ। ਵੁਡਰੂ ਵਿਲਸਨ ਦੀਆਂ ਚੋਣਾਂ 'ਚ ਰੌਥਚਾਈਲਡ ਘਰਾਣੇ ਨੇ ਬਹੁਤ ਪੈਸਾ ਖਰਚਿਆ। ਉਹ ਚੋਣ ਜਿੱਤ ਗਿਆ, ਪਰ ਚਾਰਟਰ ਦੇਣੋਂ ਇਨਕਾਰੀ ਹੋ ਗਿਆ। ਰੌਥਚਾਈਲਡ ਲੌਬੀ ਨੇ ਅਜਮਾਇਆ ਹੋਇਆ ਹਥਿਆਰ ਵਰਤੋਂ 'ਚ ਲਿਆਂਦਾ। ਵਿਲਸਨ ਦਾ ਆਪਣੇ ਇੱਕ ਪਰਮ ਮਿੱਤਰ ਦੀ ਪਤਨੀ ਨਾਲ ਇਸ਼ਕ ਚੱਲਦਾ ਸੀ। ਇਹ ਉਦੋਂ ਤੋਂ ਚੱਲ ਰਿਹਾ ਸੀ ਜਦੋਂ ਅਜੇ ਉਹ ਇੱਕ ਯੂਨੀਵਰਸਿਟੀ ਦਾ ਪ੍ਰੋਫੈਸਰ ਸੀ। ਬਲੈਕਮੇਲ ਦੀ ਧਮਕੀ ਅੱਗੇ ਉਹ ਅਟਕ ਨਾ ਸਕਿਆ। ਤੇਈ ਦਸੰਬਰ ਉੱਨੀ ਸੌ ਤੇਰਾਂ ਨੂੰ ਸੌ ਸਾਲਾ ਫੈਡਰਲ ਰਿਜ਼ਰਵ ਐਕਟ ਪਾਸ ਹੋ ਗਿਆ। ਇਹ ਮੱਦ, ਇਹਦੇ ਵਿੱਚ ਇੱਕ ਮੱਦ ਇਹ ਵੀ ਪਾ ਲਈ ਕਿ ਬਕਾਇਦਾ ਐਕਟ ਪਾਸ ਕਰਕੇ ਇਹ ਐਕਟ ਰੱਦ ਨਹੀਂ ਕੀਤਾ ਜਾਂਦਾ, ਤਾਂ ਸੌ ਸਾਲ ਬੀਤਣ ਤੇ ਵੀ ਉਵੇਂ ਦਾ ਉਵੇਂ ਲਾਗੂ ਰਹੇਗਾ। ਬਾਅਦ ਵਿੱਚ ਵੁਡਰੂ ਵਿਲਸਨ ਬਹੁਤ ਰੋਇਆ, ਪਿੱਟਿਆ, ਚੀਕਿਆ, ਪਛਤਾਇਆ ਤੇ ਆਤਮਿਕ ਹੱਤਿਆ ਦੀਆਂ ਗੱਲਾਂ ਕੀਤੀਆਂ ਉਹਨੇ। ਪਰ ਹੁਣ ਪਛਤਾਏ ਕਿਆ ਹੋਤ, ਤੀਰ ਕਮਾਨੋਂ ਨਿਕਲ ਚੁੱਕਿਆ ਸੀ। ਦੋ ਹਜ਼ਾਰ ਤੇਰਾਂ ਵਿੱਚ ਸੌ ਸਾਲ ਪੂਰੇ ਹੋ ਚੁੱਕੇ ਹਨ, ਪਰ ਕਿਹਦੀ ਹਿੰਮਤ ਹੈ ਕਿ ਐਕਟ ਉੱਨੀ ਸੌ ਤੇਰਾਂ ਰੱਦ ਕੀਤਾ ਜਾਂ ਕਰਵਾਇਆ ਜਾ ਸਕੇ? ਹਾਂ, ਨਗਾਰੇ ਦੇ ਸ਼ੋਰ ਵਿੱਚ ਕੁਝ ਤੂਤੀਆਂ ਵੱਜਦੀਆਂ ਹੈਗੀਆਂ, ਪਰ ਹਾਲੇ ਕੋਈ ਸਮਝ ਨਹੀਂ ਰਿਹਾ।
ਇੰਨੇ ਪੈਸੇ ਤੇ ਨਿੱਜੀ ਕਬਜ਼ਾ ਹੋਏ ਤਾਂ ਜਨਰਲ ਐਲਬਰਟ ਪਾਈਕ ਦੇ ਰੋਡ ਮੈਪ ਨੂੰ ਅਮਲ 'ਚ ਲਿਆਉਣਾ ਔਖਾ ਨਹੀਂ ਰਹਿ ਗਿਆ ਸੀ ਇਹਨਾਂ ਵਾਸਤੇ। ਹਾਂ, ਕਰੋੜਾਂ ਲੋਕਾਂ ਦੇ ਅਣਿਆਈ ਮੌਤ ਮਰਨ ਨਾਲ ਉਹਨਾਂ ਨੂੰ ਵੀ ਕੀ ਫਰਕ ਪੈਂਦਾ ਸੀ। ਉਹ ਤਾਂ ਪਹਿਲਾਂ ਹੀ ਧਾਰੀ ਬੈਠੇ ਨੇ ਕਿ ਧਰਤੀ ਤੋਂ ਲੋਕਾਂ ਦਾ ਭਾਰ ਹਲਕਾ ਕਰਨਾ ਹੈ। ਏਜੰਟਾਂ ਰਾਹੀਂ ਪਹਿਲਾਂ ਹੀ ਇੰਗਲੈਂਡ, ਫਰਾਂਸ, ਜਰਮਨੀ, ਸਪੇਨ ਇਹਨਾਂ ਦੇਸ਼ਾਂ ਦੀਆਂ ਬਾਦਸ਼ਾਹੀਆਂ ਅਤੇ ਸਰਕਾਰਾਂ ਅੰਦਰ ਆਪਸੀ ਵਿਰੋਧ ਤਿੱਖੇ ਕਰਾ ਦਿੱਤੇ ਸੀਗੇ ਇਹਨਾਂ ਨੇ। ਨਿੱਕੀ ਜਿਹੀ ਘਟਨਾ ਨੇ ਚੁਆਤੀ ਲਾ ਦਿੱਤੀ ਤੇ ਪਹਿਲੀ ਵਿਸ਼ਵ ਜੰਗ ਉੱਨੀ ਸੌ ਚੌਦਾਂ ਤੇ ਉੱਨੀ ਸੌ ਉੱਨੀ ਇਹ ਆਰੰਭ ਹੋਈ। ਉੱਨੀ ਸੌ ਸਤਾਰਾਂ ਦੇ ਵੈਲਫੋਰ ਐਲਾਨਨਾਮੇ ਤੋਂ ਬਾਅਦ ਅਮਰੀਕਾ ਵੀ ਧਿਰ ਬਣ ਗਿਆ। ਆਸਟਰੀਆ, ਜਰਮਨੀ ਬਨਾਮ ਇੰਗਲੈਂਡ, ਸਪੇਨ, ਫਰਾਂਸ, ਰੂਸ, ਅਮਰੀਕਾ ਦੋ ਧਿਰਾਂ ਬਣ ਗਈਆਂ। ਅਕਤੂਬਰ ਉੱਨੀ ਸੌ ਸਤਾਰਾਂ ਦੇ ਵਿੱਚ ਬਾਲਸ਼ੇਵਿਕ ਇਨਕਲਾਬ ਆਇਆ ਤਾਂ ਬਾਦਸ਼ਾਹ ਜ਼ਾਰ ਦੇ ਲਹੂ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਗਿਆ। ਐਲਬਰਟ ਪਾਈਕ ਅਨੁਸਾਰ ਬਾਦਸ਼ਾਹ ਜ਼ਾਰ ਦਾ ਖਾਤਮਾ ਪਹਿਲੀ ਵਿਸ਼ਵ ਜੰਗ ਦੀ ਸਭ ਤੋਂ ਵੱਡੀ ਪ੍ਰਾਪਤੀ ਸੀ। ਭਾਵੇਂ ਜਰਮਨੀ ਨੇ ਉੱਨੀ ਸੌ ਸਤਾਰਾਂ ਵਿੱਚ ਇਹ ਲੜਾਈ ਬੰਦੀ ਦਾ ਮਤਾ ਪੇਸ਼ ਕੀਤਾ ਸੀ, ਪਰ ਇੰਨੀ ਛੇਤੀ ਇਉਂ ਹੋਣ ਨਾਲ ਉਹਨਾਂ ਯਾਨੀ ਕਿ ਰੌਥਚਾਈਲਡ ਘਰਾਣੇ ਦਾ ਮਸਲਾ ਹੱਲ ਨਹੀਂ ਹੁੰਦਾ ਸੀ। ਅਥਾਹ ਜਾਨੀ ਅਤੇ ਮਾਲੀ ਨੁਕਸਾਨ ਮਗਰੋਂ ਤੇ ਦੁਸ਼ਮਣੀ ਹੋਰ ਜ਼ਿਆਦਾ ਪੀੜ੍ਹੀ ਹੋਣ ਦੇ ਯਕੀਨ ਮਗਰੋਂ ਰੌਥਚਾਈਲਡਾਂ ਦੀ ਪਹਿਲ ਕਦਮੀ ਉੱਨੀ ਸੌ ਉੱਨੀ 'ਚ ਜੰਗਬੰਦੀ ਹੋਈ। ਜੰਗਬੰਦੀ ਅਸਲ 'ਚ ਦੂਜੀ ਜੰਗ ਦੀ ਸ਼ੁਰੂਆਤ ਸੀ। ਦੋ ਵਿਰੋਧੀ ਬਲਾਕ ਸੋਵੀਅਤ ਦੇਸ਼ ਅਤੇ ਅਮਰੀਕਨ ਸਾਮਰਾਜ ਨਿੱਖਰ ਕੇ ਸਾਹਮਣੇ ਆ ਗਏ। ਜਰਮਨੀ ਨੇ ਜਿਹੜਾ ਜਰਮਨੀ ਸੀ, ਜਰਮਨੀ ਤੇ ਇੰਨਾ ਕਹਿ ਲਈਏ ਵੀ ਭਾਰ ਪਵਾਤਾ ਕਿ ਉਹ ਪੂਰਾ ਕਰ ਹੀ ਨਹੀਂ ਸਕਦਾ ਸੀ। ਆਰਥਿਕ ਸੰਕਟ ਰੌਥਚਾਈਲਡ ਦੀ ਅਗਵਾਈ ਵਾਲੇ ਬੈਂਕਾਂ ਦੇ ਹੱਥ ਦਾ ਖਿਡੌਣਾ ਸੀ। ਹਿਟਲਰ ਜੋ ਕਿ ਰੌਥਚਾਈਲਡ ਪਰਿਵਾਰ ਦਾ ਨਜਾਇਜ਼ ਪੁੱਤ ਸੀ, ਇਹਨੂੰ ਇਲੂਮੀਨਾਟੀ ਨੇ ਖੂਬ ਟ੍ਰੇਨਿੰਗ ਦਿੱਤੀ। ਰੋਡ ਮੈਪ ਅਨੁਸਾਰ ਨਾਜ਼ੀ ਪਾਰਟੀ ਖੜ੍ਹੀ ਕੀਤੀ ਤੇ ਹਿਟਲਰ ਜਰਮਨ ਦਾ ਡਿਕਟੇਟਰ ਚਾਂਸਲਰ ਬਣ ਬਹਿ ਗਿਆ। ਰੋਡ ਮੈਪ ਅਨੁਸਾਰ ਹੀ ਇਟਲੀ ਵਿੱਚ ਮਸੋਲੀਨੀ ਦੀ ਅਗਵਾਈ 'ਚ ਫਾਸਿਸਟ ਪਾਰਟੀ ਖੜ੍ਹੀ ਕੀਤੀ ਗਈ। ਦੋਵਾਂ ਡਿਕਟੇਟਰਾਂ ਦੇ ਬਿਆਨਾਂ ਨੇ ਦੁਨੀਆ ਭਰ 'ਚ ਜੰਗ ਦਾ ਮਾਹੌਲ ਬਣਾ ਦਿੱਤਾ। ਹਿਟਲਰ ਦੀ ਕਿਤਾਬ ਮੀਨ ਕੀਫ ਮੇਰੇ ਦੁੱਖ, ਇਹਨੇ ਜਰਮਨ ਲੋਕਾਂ ਦੇ ਮਨਾਂ 'ਚ ਯਹੂਦੀਆਂ ਵਿਰੁੱਧ ਨਫ਼ਰਤ ਦੇ ਭਾਂਬੜ ਬਾਲਤੇ। ਸੱਤ ਨਵੰਬਰ ਉੱਨੀ ਸੌ ਅਠੱਤੀ ਨੂੰ ਪੈਰਿਸ ਦੇ ਵਿੱਚ, ਪੈਰਿਸ 'ਚ ਜਰਮਨੀ ਦੇ ਕਹਿ ਲਈਏ ਵੀ ਜਿਹੜਾ ਦੂਤਾਵਾਸ ਹੈ, ਇਹਦੇ ਵਿੱਚ ਇੱਕ ਯਹੂਦੀ ਵੱਲੋਂ ਇੱਕ ਈਸਾਈ ਦਾ ਕਤਲ ਕਰਵਾ ਦਿੱਤਾ ਗਿਆ। ਇੰਨੀ ਕੁ ਲੋੜ ਸੀਗੀ ਬਸ ਅੱਗ ਲਾਉਣ ਦੀ, ਤਾਂ ਥਾਂ ਥਾਂ ਦੰਗਿਆਂ ਦੇ ਭਾਂਬੜ ਮਚ ਗਏ। ਪਹਿਲੀ ਸਤੰਬਰ ਉੱਨੀ ਸੌ ਉਨਤਾਲੀ ਨੂੰ ਹਿਟਲਰ ਦੀ ਜਰਮਨੀ ਨੇ ਪੋਲੈਂਡ ਤੇ ਫੌਜੀ ਧਾਵਾ ਬੋਲ ਕੇ ਦੂਜੇ ਵਿਸ਼ਵ ਯੁੱਧ ਦਾ ਰਸਮੀ ਤੌਰ ਤੇ ਆਰੰਭ ਕਰਤਾ ਆਰੰਭ ਕਰਤਾ।
ਦੋ ਸਾਲਾਂ 'ਚ ਦੇਸ਼ਾਂ ਦੀ ਪਾਲਬੰਦੀ ਹੋ ਗਈ। ਇੱਕ ਧਿਰ ਸੀ ਜਰਮਨੀ, ਇਟਲੀ, ਆਸਟਰੀਆ, ਦੂਜੀ ਧਿਰ ਸੀ ਇੰਗਲੈਂਡ, ਫਰਾਂਸ, ਅਮਰੀਕਾ, ਰੂਸ। ਅੱਗੜ ਪਿਛੜ ਸਾਰੀ ਦੁਨੀਆ ਦੇ ਦੇਸ਼ ਸਮੇਤ ਜਾਪਾਨ ਦੇ ਸਿੱਧੇ ਅਸਿੱਧੇ ਜੰਗ 'ਚ ਕੁੱਦ ਪਏ। ਰੋਡ ਮੈਪ ਦੇ ਅਨੁਸਾਰ ਜੰਗ ਲੱਗੀ ਉੱਨੀ ਸੌ ਉਨਤਾਲੀ 'ਚ, ਰੋਡ ਮੈਪ ਅਨੁਸਾਰ ਜੰਗ ਮੁੱਕੀ ਉੱਨੀ ਸੌ ਪੰਤਾਲੀ 'ਚ। ਡੇਢ ਅਰਬ ਲੋਕ ਪ੍ਰਭਾਵਿਤ ਹੋਏ। ਕੀ ਨਿਕਲਿਆ? ਜਰਮਨ ਦੀ ਦੀਵਾਰ, ਜਾਪਾਨ ਅਤੇ ਐਟਮੀ ਬੰਬਾਂ ਦੇ ਤਜਰਬੇ। ਸੋਵੀਅਤ ਰੂਸ ਅਮਰੀਕੀ ਬਲਾਕ ਦੇ ਐਨ ਮੁਕਾਬਲੇ ਦੀ ਸ਼ਕਤੀ ਬਣ ਗਿਆ। ਐਟਮੀ ਨਿਊਕਲ ਹਥਿਆਰਾਂ ਦੀ ਦੌੜ ਤੇਜ਼ ਹੋ ਗਈ। ਠੰਡੀ ਜੰਗ ਜੋ ਹਥਿਆਰਬੰਦ ਜੰਗਾਂ ਨਾਲੋਂ ਵੀ ਵਧੇਰੇ ਤਬਾਹਕੁੰਨ ਤੇ ਅਗਲੀਆਂ ਅਣਹੋਣੀਆਂ ਦੀ ਸ਼ੁਰੂਆਤ ਹੁੰਦੀ ਹੈ, ਚੰਗੀ ਤਰ੍ਹਾਂ ਮਾਘੀ ਇਹ। ਫੇਰ ਕੀ ਹੋਇਆ? ਜਰਮਨ ਦੀ ਦੀਵਾਰ ਟੁੱਟ ਗਈ, ਸੋਵੀਅਤ ਰੂਸ ਖੇਰੂ ਖੇਰੂ ਹੋ ਗਿਆ, ਜਾਪਾਨ ਮੁੜ ਪੈਰਾਂ ਤੇ ਖੜ ਗਿਆ। ਫੇਰ ਠੰਡੀ ਜੰਗ ਦਾ ਇੱਕ ਪੜਾਅ ਮੁੱਕਿਆ ਤੇ ਦੂਜਾ ਸ਼ੁਰੂ ਹੋਇਆ। ਰੋਡ ਮੈਪ ਦਾ ਨਿਰਮਾਤਾ ਫਿਲਾਸਫਰ ਜਨਰਲ ਐਲਬਰਟ ਪਾਈਕ ਦੇ ਮਾਲਕਾਂ ਯਾਨੀ ਕਿ ਰੌਥਚਾਈਲਡ ਦੀ ਅਗਵਾਈ ਵਾਲੇ ਇੰਟਰਨੈਸ਼ਨਲ ਬੈਂਕਾਂ ਨੇ ਕੀ ਖੱਟਿਆ? ਵਰਲਡ ਬੈਂਕ ਜੋ ਅੱਜ ਤੱਕ ਦੁਨੀਆ ਦੇ ਵਿੱਤ ਦਾ ਮਾਲਕ ਹੈ, I M F ਵਿਸ਼ਵ ਅਰਥਚਾਰੇ ਦੀ ਮਜ਼ਬੂਤ ਜਕੜ ਦਾ ਅਗਲਾ ਪੜਾਅ, U N O new world order one world power ਦਾ ਰਸਮੀ ਮੁੱਢ, ਨਾਲ ਹੀ ਰੋਡ ਮੈਪ ਅਨੁਸਾਰ ਤੀਜੀ ਆਲਮੀ ਜੰਗ ਦਾ ਵੀ ਮੁੱਢ ਬੱਝ ਗਿਆ। ਇਲੂਮੀਨਾਟੀ ਜ਼ਾਇਨਵਾਦੀਆਂ ਦੇ ਦਾਰਸ਼ਨਿਕ ਡਾਕੂਮੈਂਟ ਦਾ ਪ੍ਰੋਟੋਕੋਲ ਜ਼ਿਓਨ, ਇਹਦੇ ਵਿੱਚ ਬਾਰ-ਬਾਰ ਜ਼ਿਕਰ ਹੈ ਕਿ ਇਹੋ ਜਿਹੇ ਹਾਲਾਤ ਵਿੱਚ ਲੋਕ ਬਾਹਾਂ ਖੜੀਆਂ ਕਰ ਕਰਕੇ ਆਖਦੇ ਨੇ ਕਿ ਜ਼ਾਇਨਵਾਦੀਓ ਯਾਨੀ ਕਿ ਇਲੂਮੀਨਾਟੀ ਤੁਸੀਂ ਹੋ ਤਾਂ ਸ਼ੈਤਾਨਾਂ ਸ਼ੈਤਾਨਾਂ ਦੇ ਚਰਖੇ ਪਰ ਹੁਣ ਤੁਸੀਂ ਆਓ, ਰਾਜ ਕਰੋ, ਸਾਨੂੰ ਸ਼ਾਂਤੀ ਚਾਹੀਦੀ ਹੈ। ਦੁਨੀਆ ਦੇ ਨਕਸ਼ੇ ਉੱਪਰ ਕਈ ਦੇਸ਼ਾਂ ਦੇ ਨਾਮ ਨਵੇਂ-ਨਵੇਂ ਅਤੇ ਕਈਆਂ ਦੇ ਹਾਲਾਤ ਅਨੁਸਾਰ ਬਦਲਵੇਂ ਰੂਪ 'ਚ ਆਉਣੇ ਸ਼ੁਰੂ ਹੋ ਗਏ। ਅਗਸਤ ਕਹਿ ਲਈਏ ਵੀ ਸੋਲਾਂ ਉੱਨੀ ਸੌ ਸੰਤਾਲੀ 'ਚ ਦੋ ਪਾਕਿਸਤਾਨ, ਪੱਛਮੀ ਤੇ ਪੂਰਬੀ, ਤੇ ਇੱਕ ਆਜ਼ਾਦ ਭਾਰਤ ਹੋਂਦ 'ਚ ਆਏ। ਭਾਰਤ ਨੂੰ ਸੋਵੀਅਤ ਬਲਾਕ ਦੇ ਪੱਲੇ ਪਾ ਦਿੱਤਾ ਗਿਆ ਤੇ ਦੋਵਾਂ ਪਾਕਿਸਤਾਨਾਂ, ਜਿਨ੍ਹਾਂ ਚੋਂ ਇੱਕ ਉੱਨੀ ਸੌ ਇਕਹੱਤਰ ਵਿੱਚ ਬੰਗਲਾਦੇਸ਼ ਬਣ ਗਿਆ, ਇਹਦਾ ਕਹਿ ਲਈਏ ਵੀ ਗੁਣਾ ਅਮਰੀਕਨ ਬਲਾਕ 'ਚ ਸ਼ਾਮਲ ਹੋਣ ਵੱਲ ਪਿਆ। ਤਿੰਨਾਂ ਦੇ ਵਿੱਤੀ ਕੇਂਦਰ ਮਤਲਬ ਕਿ ਰਿਜ਼ਰਵ ਬੈਂਕ ਇਲੂਮੀਨਾਟੀ ਜ਼ਾਇਨਾਵਾਦੀਆਂ ਨੇ ਆਪਣੇ ਕਬਜ਼ੇ 'ਚ ਰੱਖੇ, ਜੋ ਅੱਜ ਤੱਕ ਰੱਖੇ ਹੋਏ ਨੇ। ਇਸੇ ਵਰ੍ਹੇ ਇੰਗਲੈਂਡ ਨੇ ਆਪਣੀ ਬਸਤੀ ਫਲਸਤੀਨ ਦੀ ਵੰਡ ਦਾ ਮਸਲਾ ਯੂ ਐਨ ਨੂੰ ਸੌਂਪਤਾ, ਜਿਹਨੇ ਐਸਾ ਫੈਸਲਾ ਸੁਣਾਇਆ ਜੋ ਉਹਦੇ ਅਧਿਕਾਰ ਖੇਤਰ ਤੋਂ ਬਿਲਕੁਲ ਹੀ ਬਾਹਰ ਸੀ। ਹੁਣ ਛੇ ਗੁਣਾ ਯਹੂਦੀ ਮਲਕੀਅਤ ਅਤੇ ਵਸੋਂ ਨੂੰ ਸਤਵੰਜਾ ਗੁਣਾ ਹਿੱਸਾ, ਚੁਰਾਨਵੇਂ ਗੁਣਾ ਫਲਸਤੀਨੀਆਂ ਨੂੰ, ਤਰਤਾਲੀ ਯਰੂਸ਼ਲਮ ਅੰਤਰਰਾਸ਼ਟਰੀ ਖੇਤਰ। ਫੈਸਲਾ ਹੋਇਆ ਮਈ ਪੰਦਰਾਂ ਉੱਨੀ ਸੌ ਅੜਤਾਲੀ ਤੋਂ ਲਾਗੂ ਹੋਇਆ ਵਾ।
ਸਿੱਧਾ ਅਰਥ ਇਹ ਹੈ ਕਿ ਵੈਲਫੋਰ ਸਮਝੌਤੇ ਅਨੁਸਾਰ ਯਹੂਦੀ ਇਜ਼ਰਾਈਲ ਨਵਾਂ ਦੇਸ਼ ਤਰਾਸ਼ਿਆ ਗਿਆ, ਜਿਹਦੇ ਹੋਂਦ ਵਿੱਚ ਆਉਣ ਤੋਂ ਪਹਿਲਾਂ ਹੀ ਮੈਨਾਕਮ ਬੇਗਿਨ ਦੀ ਅਗਵਾਈ 'ਚ ਫਲਸਤੀਨੀਆਂ ਦੇ ਪਿੰਡ ਉਜਾੜੇ ਗਏ, ਅੱਠ ਲੱਖ ਲੋਕ ਘਰੋਂ ਬੇਘਰ ਕੀਤੇ। ਹੋਂਦ ਵਿੱਚ ਆਉਣ ਮਗਰੋਂ ਪਸਾਰਵਾਈ ਨੀਤੀ ਅਪਣਾਉਂਦਿਆਂ ਯੂ ਐਨ ਓ ਅਤੇ ਐਂਗਲੋ ਅਮਰੀਕਨ ਬਲਾਕ ਦੀ ਸ਼ਹਿ ਤੇ ਮਿਸਰ ਤੋਂ ਸਿਨਾਈ ਤੇ ਗਾਜ਼ਾ ਪੱਟੀ ਖੋਹ ਲਏ, ਜਾਰਡਨ ਤੋਂ ਵੈਸਟ ਬੈਂਕ ਅਤੇ ਜਾਰਡਨ ਦਰਿਆ ਹਥਿਆ ਲਏ ਤੇ ਸੀਰੀਆ ਤੋਂ ਪਾਣੀ ਦਾ ਘਰ ਗੋਲਨ ਹਾਈਟਸ ਇਹ ਧੱਕੇ ਨਾਲ ਕਬਜ਼ਾ ਕਰ ਲਿਆ। ਇਲੂਮੀਨਾਟੀ ਫਿਲਾਸਫਰ ਜਨਰਲ ਐਲਬਰਟ ਪਾਈਕ ਦੇ ਰੋਡ ਮੈਪ ਅਨੁਸਾਰ ਤੀਜੀ ਜੰਗ ਦਾ ਕੇਂਦਰ ਅਰਬ ਦੀ ਮੁਸਲਿਮ ਦੁਨੀਆ ਨੂੰ ਬਣਾਉਣਾ ਸੀ। ਦੁਨੀਆ ਭਰ ਦੇ ਹੋਰ ਮੁਲਕਾਂ ਨੂੰ ਆਰਥਿਕ, ਸਰੀਰਕ, ਮਾਨਸਿਕ ਤੇ ਆਤਮਿਕ ਤੌਰ ਤੇ ਸਾਹ ਸਤਹੀਣ ਕਰਨਾ ਸੀ। ਇਹ ਸਿਲਸਿਲਾ ਦੂਜੀ ਜੰਗ ਖਤਮ ਹੁੰਦਿਆਂ ਸਾਰ ਹੀ ਸ਼ੁਰੂ ਹੋ ਗਿਆ ਸੀ। ਤੇਲ ਯਾਨੀ ਕਿ ਦਰਬ ਸੋਨਾ ਜਿਹਨੂੰ ਕਹਿੰਦੇ ਆ, ਇਹਦੇ ਅਥਾਹ ਭੰਡਾਰਾਂ ਦੀ ਲੱਭਤ ਨੇ ਜੰਗ ਨੂੰ ਹੋਰ ਰੌਚਕ ਬਣਾਤਾ। ਇਜ਼ਰਾਈਲ ਨੇ ਆਪਣੀ ਖੁਫੀਆ ਏਜੰਸੀ ਏਜੰਸੀ ਜਿਹੜੀ ਇਹ ਬਣਾਈ, ਜਿਹਦਾ ਐਲਾਨੀਆ ਮਾਟੋ ਹੈ "By way of deception thou shalt do war", ਕੂੜ ਕਮਾਓ ਯੁੱਧ ਲਗਾਓ। ਸੁੰਨੀ ਅਤੇ ਸ਼ੀਆ ਆਦਿ ਫਿਰਕਿਆਂ ਦੇ ਆਧਾਰ ਤੇ ਲੰਬੀਆਂ ਖੂਨੀ ਜੰਗਾਂ ਭੜਕਾਈਆਂ। ਦੋਵਾਂ ਬਲਾਕਾਂ ਦੀ ਅਖੌਤੀ ਆਪਸੀ ਖਿੱਚੋਤਾਣ ਨੇ ਨਿਊਕਲੀਅਰ ਤੇ ਹੋਰ ਮਾਰੂ ਹਥਿਆਰਾਂ ਨੂੰ, ਮੱਛਰਾਂ, ਬਿਮਾਰੀਆਂ ਤੇ ਕੀਟਾਣੂਆਂ ਤੇ ਜ਼ਹਿਰਾਂ ਨੂੰ ਇਜਾਦ ਕੀਤਾ ਤੇ ਪਾਣੀ ਜ਼ਹਿਰੀਲੇ ਕੀਤੇ। ਰਾਕਟ ਮਿਜ਼ਾਈਲਾਂ ਦੇ ਨਾਲ ਪੁਲਾੜ ਦੇ ਸੁਰੱਖਿਅਤ ਘੇਰੇ 'ਚ ਮਘੋਰੇ ਕਰਕੇ ਸੰਨ ਲਾਈ। ਐਸੀਆਂ ਐਸੀਆਂ ਹਥਿਆਰ ਲੜੀਆਂ ਤਿਆਰ ਕੀਤੀਆਂ ਜਿਨ੍ਹਾਂ ਦੀ ਵਰਤੋਂ ਨਾਲ ਕੁਦਰਤੀ ਆਫਤਾਂ ਵਾਪਰੀਆਂ ਜਾ ਸਕਦੀਆਂ। ਇਹ ਖੁਦ ਮਤਲਬ ਕ੍ਰੀਏਟ ਕਰ ਸਕਦੇ ਆ ਕੁਦਰਤੀ ਆਫਤ ਨੂੰ, ਯਾਨੀ ਸੋਕਾ, ਡੋਬਾ, ਸੁਨਾਮੀਆਂ, ਝੱਖੜ, ਮਾਰੂਥਲ 'ਚ ਬਰਫੀਲੇ ਤੂਫਾਨ ਤੇ ਪਹਾੜਾਂ ਉੱਪਰ ਅੱਗ ਵਰਾਉਣ ਦੀ ਯੋਗਤਾ। ਇੱਥੇ ਤੱਕ ਪਹੁੰਚ ਗਏ ਇਲੂਮੀਨਾਟੀ ਵਾਲੇ। ਸੋਵੀਅਤ ਦੇਸ਼ ਨਿਚੋੜ ਸੁੱਟੇ, ਸਾਰੀ ਵਿੱਤੀ ਸ਼ਕਤੀ ਇੱਕ ਟੱਬਰ ਦੇ ਹੱਥ ਸੌਂਪ ਦਿੱਤੀ। ਉਸ ਲਈ ਸੋਵੀਅਤ ਦੇਸ਼ਾਂ ਨੂੰ ਖੂਨ ਦਾ ਇੱਕ ਤੁਪਕਾ ਬਹਾਏ ਬਿਨਾਂ ਤੋੜ ਦੇ ਫੀਤਾ ਫੀਤਾ ਕਰਨਾ ਕੋਈ ਮੁਸ਼ਕਲ ਕੰਮ ਨਹੀਂ ਸੀ। ਅਠਾਰਾਂ ਸੌ ਚੌਦਾਂ ਦੀ ਵਿਆਨਾ ਕਾਨਫਰੰਸਾਂ ਦੀ ਹਾਰ ਨੇ ਉਹਨਾਂ ਨੂੰ ਬਹੁਤ ਸਿਆਣੇ ਬਣਾਤਾ। ਉਹ ਫੂਕ ਫੂਕ ਕੇ ਕਦਮ ਚੁੱਕਦੇ ਨੇ, ਪਹਿਲੇ ਵਾਲੀਆਂ ਗਲਤੀਆਂ ਦੁਹਰਾ ਨਹੀਂ ਰਹੇ। ਆਖਰ ਸਾਰੀ ਦੀ ਸਾਰੀ ਦੁਨੀਆ ਦਾ ਧਨ, ਰਾਜ ਤੇ ਧਰਮ ਹਥਿਆਉਣਾ ਹਥਿਆਉਣਾ ਇਹਨਾਂ ਨੇ। ਵੈਸੇ ਵੀ ਦੁਨੀਆ ਭਰ ਦੀ ਵਿਸ਼ਾਲ ਤੇ ਅਸੀਮ ਭਿੰਨਤਾ ਦੇ ਖਿਲਾਰੇ ਦੇ ਤੀਲੇ ਤੀਲੇ ਨੂੰ ਇੱਕ ਮੁੱਠ ਕਰਨਾ ਇੰਨਾ ਸੌਖਾ ਕੰਮ ਵੀ ਨਹੀਂ। ਅਨੇਕਾਂ ਵਾਰੀ ਪੱਥਰ ਚੱਟ ਚੱਟ ਕੇ ਮੁੜਨਾ ਵੀ ਪੈਂਦਾ ਹੈ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਨਾਲ। ਦਿਓ ਆਗਿਆ। ਸਤਿ ਸ਼੍ਰੀ ਅਕਾਲ।